ਸਤਿ ਸ਼੍ਰੀ ਅਕਾਲ ਦੋਸਤੋ। ਤੁਹਾਡਾ ਸਾਡੇ ਚੈਨਲ punjabivloggarsimar ਵਿੱਚ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਇਹ ਵਾਲਾ ਸੀਨ 27 ਤਰੀਕ ਦਾ ਰਾਤ ਦਾ ਹੈ ਤੇ ਸਾਡੇ ਇੱਥੇ ਗੁਰਦੁਆਰਾ ਸਾਹਿਬ ਹੈ ਨਾ ਨੇੜੇ ਸਿੰਘ sabha, ਤੇ ਉੱਥੇ ਗੁਰਦੁਆਰੇ ਸਾਹਿਬ ਦੇ ਬਿਲਕੁਲ ਸਾਹਮਣੇ ਸਾਹਿਬਜ਼ਾਦਿਆਂ ਜੀ ਦੀ ਫਿਲਮ ਲਗਾਈ ਗਈ ਸੀਗੀ। ਬਹੁਤ ਵੱਡੀ ਮਤਲਬ ਸਕਰੀਨ ਕੀਤੀ ਸੀਗੀ ਤੇ ਪੂਰੇ ਮਤਲਬ ਸੁਭਾਸ਼ ਨਗਰ ਦੇ ਕਾਫੀ ਸੰਗਤ ਆਈ ਸੀਗੀ ਫਿਲਮ ਦੇਖਣ। ਤਾਂ ਦੇਖੋ ਇੱਧਰ, ਇਹ ਸਾਡਾ ਬਹੁਤ ਵਧੀਆ ਉਪਰਾਲਾ ਏ। ਰੱਬ ਕਰੇ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ, ਤਾਂ ਕਿ ਸਾਡੇ ਜਿਹੜੀ ਨੌਜਵਾਨ ਬੱਚੇ ਸਾਡੇ ਇਤਿਹਾਸ ਤੋਂ ਪਿਛੜ ਰਹੇ ਹਨ, ਉਹਨਾਂ ਨੂੰ ਇਤਿਹਾਸ ਨਾਲ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਵੈਸੇ ਤਾਂ ਅਸੀਂ ਇਹ ਫਿਲਮਾਂ ਸਾਰੀਆਂ ਫੋਨ 'ਤੇ ਦੇਖਦੇ ਹੀ ਰਹਿੰਦੇ ਹਾਂ, ਬਟ ਜਦੋਂ ਅਸੀਂ ਇਸ ਤਰ੍ਹਾਂ ਸਕਰੀਨ 'ਤੇ ਚੌਂਕ ਵਿੱਚ ਗੁਰੂ ਜਦੋਂ ਅਸੀਂ ਇਸ ਤਰ੍ਹਾਂ ਚੌਂਕ ਦੇ ਅੱਗੇ ਗੁਰੂ ਘਰ ਦੇ ਨੇੜੇ ਬਿਲਕੁਲ ਇਸ ਤਰ੍ਹਾਂ ਦੀ ਫਿਲਮ ਆਪਣੇ ਇਤਿਹਾਸ ਨਾਲ ਜੁੜੀ ਹੋਈ ਆਪਣੇ ਗੁਰੂ ਸਾਹਿਬਾਨਾਂ ਦੀ ਦੇਖਦੇ ਹਾਂ ਨਾ, ਤਾਂ ਸਾਡੀ ਗੁਰੂ ਸਾਹਿਬਾਨਾਂ ਦੀ ਬਖਸ਼ ਵੀ ਹੁੰਦੀ ਹੈ। ਅਤੇ ਇਹ ਸਾਡੇ Punjab ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤਰ੍ਹਾਂ ਦੀਆਂ ਮਤਲਬ ਫਿਲਮਾਂ ਵੱਡੇ ਵੱਡੀਆਂ ਸਕਰੀਨਾਂ ਕਰਕੇ ਲਗਾਉਣੀਆਂ ਚਾਹੀਦੀਆਂ ਹਨ, ਕਿਉਂਕਿ ਫੋਨ 'ਤੇ ਤਾਂ ਅਸੀਂ ਦੇਖਦੇ ਹੀ ਹਾਂ, ਬਟ ਉਹ ਗੱਲ ਨਹੀਂ ਬਣਦੀ ਜੋ ਇਸ ਤਰ੍ਹਾਂ ਸਾਰੀ ਸੰਗਤ ਵਿੱਚ ਜੁੜ ਕੇ। ਇਸ ਤਰ੍ਹਾਂ ਦੇਖੋ ਇੱਧਰ ਪੂਰੀ ਸੰਗਤ ਬੈਠੀ ਹੈ ਤੇ ਉੱਪਰੋਂ ਧੁੰਦ ਪੈ ਰਹੀ ਹੈ ਤੇ ਬਿਲਕੁਲ ਧੁੰਦ ਦਾ ਅਸਰ ਨਹੀਂ ਹੈ, ਕਿਉਂਕਿ ਮਹਾਰਾਜ ਜੀ ਦੇ ਸਾਹਿਬਜ਼ਾਦੇ ਵੀ ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀ। ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਜ਼ੋਰਾਵਰ ਸਿੰਘ ਜੀ ਕਿਸ ਤਰ੍ਹਾਂ ਚਮਕੌਰ ਦੀ ਗੜੀ ਵਿੱਚ ਸ਼ਹੀਦੀ ਪਾਈ ਉਹਨਾਂ ਨੇ, ਤੇ ਸੱਚੀ ਦੇਖ ਕੇ ਬਹੁਤ ਜ਼ਿਆਦਾ ਰੋਣਾ ਆਉਂਦਾ, ਉਹ ਮਰ ਜਣਿਓ ਵੈਰੀਓ ਤੁਹਾਨੂੰ ਕਿਆ ਮਿਲਿਆ ਇਸ ਤਰ੍ਹਾਂ ਕਰਕੇ। ਬਟ ਗੁਰੂ ਸਾਹਿਬਾਨ ਨੇ ਅਗਰ ਇਸ ਤਰ੍ਹਾਂ ਨਹੀਂ ਕਰਦੇ ਤਾਂ ਸਾਡੀ ਕੌਮ ਦਾ ਸਿਰਜਣਾ ਕਿਸ ਤਰ੍ਹਾਂ ਹੋਣੀ ਸੀ। ਤਾਂ ਦੇਖੋ ਆਹ ਵਾਲੇ ਇੱਥੇ ਜਦੋਂ gurugobindsinghji anandpur Sahib ਦਾ ਕਿਲ੍ਹਾ ਛੱਡ ਕੇ ਜਾਂਦੇ ਸੀ, ਤਾਂ ਉਹ ਸਿੰਘ ਜਿਹੜੇ ਘਰਾਂ ਨੂੰ ਵਾਪਿਸ ਜਾਂਦੇ ਸੀ, ਤਾਂ ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਘਰ ਵਾਲੀਆਂ ਉਹਨਾਂ ਨੂੰ ਲੱਖ ਲਾਹਨਤਾਂ ਪਾ ਰਹੀਆਂ ਸੀਗੀਆਂ, ਤੁਹਾਨੂੰ ਸ਼ੇਰਾਂ ਦੀ ਗੁਫਾ ਵਿੱਚ ਰਹਿਣਾ ਰਾਸ ਨਾ ਆਇਆ ਗਿੱਦੜੋ। ਤਾਂ ਦੇਖੋ ਪੂਰਾ ਮਤਲਬ ਪੂਰਾ ਮਾਹੌਲ ਹੀ ਇੰਨਾ ਵਧੀਆ ਹੋ ਗਿਆ ਸੀ ਸੱਚੀ ਬਹੁਤ ਜ਼ਿਆਦਾ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਸ਼ਹੀਦੀ ਪਾਈ ਸੀ ਤੇ ਉਸ ਟਾਈਮ ਬੋਲੇ ਸੋ ਨਿਹਾਲ ਦੇ ਨਾਅਰੇ ਲਗਾਏ ਗਏ ਸੀ ਸੰਗਤਾਂ ਵਿੱਚ ਤੇ ਇੱਕ ਅਲੱਗ ਜੋਸ਼ ਆ ਗਿਆ ਸੀ। ਇਹ ਇਸ ਤਰ੍ਹਾਂ ਹੁੰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਸਾਡੇ Punjab ਨੂੰ ਇਤਿਹਾਸ ਨਾਲ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਬੱਚੇ ਇਹਨਾਂ ਤੋਂ ਪਛੜ ਰਹੇ ਨੇ। ਤੇ ਅਸੀਂ ਨਾ ਜਦੋਂ ਉੱਥੇ ਢੋਲੇਵਾਲ ਚੌਂਕ ਫੇਰੂਮਾਨ ਸ਼ਹੀਦਾਂ ਕੇ ਗੁਰਦੁਆਰੇ ਗਏ ਸੀ ਨਾ, ਤਾਂ ਉੱਥੇ ਬੋਰਡ ਲੱਗਿਆ ਸੀਗਾ ਕਿ ਹੁਣ ਬੱਚਿਆਂ ਨੂੰ ਗੱਤਕਾ ਦੀ ਸਿਖਲਾਈਆਂ ਵੀ ਦਿੱਤੀਆਂ ਜਾਣਗੀਆਂ। ਇਹ ਵੀ ਬਹੁਤ ਵਧੀਆ ਤੇ ਵੱਡਾ ਉਪਰਾਲਾ ਏ ਕਿ ਸਾਡੇ ਬੱਚਿਆਂ ਨੂੰ ਗੱਤਕਾ ਦੀ ਸਿਖਲਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਇਸ ਤਰ੍ਹਾਂ ਇਹ ਸਾਰੇ ਗੁਰਦੁਆਰਿਆਂ ਵਿੱਚ ਹੋਣਾ ਚਾਹੀਦਾ ਏ।